ਮੈਂ ਮੰਗ ਆਹ ਕਰਦੀ ਹਾਂ ਕਿ ਮੈਂ ਅੰਦਰ ਜਾਣਾ ਹੈ, ਮੈਨੂੰ ਅੰਦਰ, ਮੇਰਾ ਘਰ ਵਾਲਾ ਅੰਦਰ ਜੇ। ਮੈਂ ਬਟਾਲੇ ਦੀ ਰਹਿਣ ਵਾਲੀ ਜੇ। ਮੇਰਾ ਵਿਆਹ ਫਤਿਹ ਸਿੰਘ ਕਲੋਨੀ ਵਿੱਚ ਹੋਇਆ ਜੇ ਤੇ ਮੇਰੇ ਸਹੁਰੇ ਪਰਿਵਾਰ ਨੇ 3 ਸਾਲ ਹੋ ਗਿਆ ਮੈਨੂੰ ਬਹੁਤ ਜ਼ਿਆਦਾ ਹਰੈਸਮੈਂਟ ਕੀਤਾ, ਬਹੁਤ ਜ਼ਿਆਦਾ ਤੰਗ ਕੀਤਾ। ਮੈਂ ਬਹੁਤ ਜ਼ਿਆਦਾ ਅੱਕ ਗਈ ਹਾਂ।
ਕੀ ਕਾਰਨ ਕੀ ਤੰਗ ਕਰਨ ਦਾ?
ਤੰਗ ਕਰਨ ਦਾ ਕਾਰਨ ਇਹ ਵਾ ਕਿ ਆਪਣੇ ਘਰੋਂ ਦਹੇਜ ਨਹੀਂ ਲੈ ਕੇ ਆਈ, ਕੁਛ ਨਹੀਂ ਲੈ ਕੇ ਆਈ। ਬਸ ਮੇਰੇ ਮਾਪਿਓ ਨੇ ਦੇ ਵੀ ਦਿੱਤਾ ਤਾਂ ਵੀ ਨਹੀਂ ਇਹਨਾਂ ਨੂੰ ਚੈਨ ਆਉਣ ਡਿਆ। ਇਹ ਬਸ ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਪਾਉਂਦੇ ਜੇ, ਨਿੱਕੀ ਨਿੱਕੀ ਗੱਲ ਤੋਂ ਮੈਨੂੰ ਮੇਰਾ ਘਰ ਵਾਲਾ ਮਾਰਦਾ ਕੁੱਟਦਾ ਜੇ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ?
3 ਸਾਲ ਹੋਏ ਜੇ ਤੇ 2 ਸਾਲ ਦੀ ਮੇਰੀ ਕੁੜੀ ਜੇ।
ਦਾਜ ਦੀ ਮੰਗ ਕਰਦੇ?
ਹਾਂਜੀ, ਦਾਜ ਪਿੱਛੇ ਮੈਨੂੰ ਹਰਾਸਮੈਂਟ ਕਰਦੇ, ਮੈਨੂੰ ਤੰਗ ਕਰਦੇ ਕਿ ਆਪਣੇ ਘਰ ਚਲ ਜੇ ਤੰਗ ਹੋ ਕੇ। ਛੋਟੀ ਛੋਟੀ ਗੱਲ ਹਲੇ ਕੰਧ ਵੀ ਕਰਤੀ, ਬਟਵਾਰਾ ਵੀ ਕਰਤਾ ਇਹਨਾਂ ਨੇ, ਤਾਂ ਵੀ ਮੇਰਾ ਸਹੁਰਾ ਮੈਨੂੰ ਜੀਣ ਨਹੀਂ ਦਿੰਦਾ। ਮੈਨੂੰ ਬਹੁਤ ਜ਼ਿਆਦਾ, ਮੇਰੀਆਂ ਨਨਾਣਾ ਦਾ ਵੀ ਹੱਥ ਹੈਗਾ ਜੇ ਵਿੱਚ।
ਕਿੰਨੇ ਬੱਚੇ ਤੁਹਾਡੇ?
ਮੇਰਾ ਇੱਕੋ ਹੀ ਬੱਚਾ ਜੇ।
ਕਿੰਨੀ ਦੇਰ ਦਾ?
2 ਸਾਲ ਦਾ, ਕੁੜੀ ਆ ਮੇਰੀ।
ਤੇ ਅੱਜ ਤੁਸੀਂ ਬਾਹਰ ਬੈਠੇ, ਕਿੰਨੀ ਦੇਰ ਹੋ ਗਈ ਤੁਹਾਨੂੰ ਬਾਹਰ ਬੈਠਿਆਂ ਨੂੰ?
ਮੈਨੂੰ 2-3 ਘੰਟੇ ਹੋ ਗਏ ਬਾਹਰ ਬੈਠੀ ਨੂੰ। ਮੈਂ ਕੱਲ ਵੀ ਆਈ ਸੀ, ਮੇਰਾ ਕੱਲ ਵੀ ਇਹਨਾਂ ਨੇ ਗੇਟ ਬੰਦ ਕੀਤਾ ਹੋਇਆ ਸੀ ਤੇ ਮੈਨੂੰ ਕਹਿੰਦੇ ਸੀ ਅਸੀਂ ਤੈਨੂੰ ਅੰਦਰ ਨਹੀਂ ਵੜਨਾ, ਅਸੀਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ। ਜਦ ਕਿ ਮੁੰਡਾ ਰਾਤ ਨੂੰ ਇੱਥੇ ਆਇਆ ਸੀ ਸਟੇ ਕਰਨ, ਆਪਣੇ ਘਰ ਆਇਆ ਸੀ ਕਿ ਨਹੀਂ, ਇਸ ਮੈਨੂੰ ਸਾਰੇ ਮਾਰਕੀਟ ਦੱਸਣ ਦੀ ਹੈ ਕਿ ਇਹਨਾਂ ਦਾ ਮੁੰਡਾ ਘਰ ਆਇਆ ਸੀ ਇੱਥੇ। ਇਸ ਕਰਕੇ ਮੈਨੂੰ ਅਨਿਆਏ ਚਾਹੀਦਾ। ਮੈਨੂੰ ਮੇਰੀ ਆਹ ਮੰਗ ਹੈ ਕਿ ਮੈਂ ਆਪਣੇ ਘਰ ਜਾਣਾ ਹੈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਸੰਬੰਧੀ?
ਪੁਲਿਸ ਨੂੰ ਕੰਪਲੇਨ ਵੀ ਮੈਂ ਕੀਤੀ ਸੀ, ਪਰ ਪੁਲਿਸ ਮੇਰੀ ਗੱਲ ਨਹੀਂ ਸੁਣਦੀ। ਪੁਲਿਸ ਇਹਨਾਂ ਦੇ ਨਾਲ ਰਲੀ ਹੋਈ ਹੈ। ਮੈਂ ਸਾਫ਼ ਤੁਹਾਨੂੰ ਕਹਿੰਦੀ ਜੇ, ਮੈਨੂੰ ਆ ਨਹੀਂ ਕਿ ਮੈਨੂੰ ਅੰਦਰ ਨਹੀਂ, ਪੁਲਿਸ ਦਾ ਵੀ ਹੈਗਾ ਵਾ ਕਿ ਅੰਦਰ ਵੜਨ, ਠੀਕ ਹੈ ਕਿ ਨਹੀਂ? ਪੁਲਿਸ ਵੜ ਸਕਦੀ ਆ।
ਨਹੀਂ, ਤੁਸੀਂ ਗਏ ਪੁਲਿਸ ਕੋਲ, ਗਏ ਥਾਣੇ?
ਹਾਂਜੀ, ਮੈਂ ਗਈ ਸੀ 20 ਤਰੀਕ ਨੂੰ ਪੁਲਿਸ ਕੋ।
ਕੀ ਕਹਿੰਦੇ ਹੋ?
ਪੁਲਿਸ ਵਾਲੇ ਮੈਨੂੰ ਕਹਿੰਦੇ ਕਿ, ਮੈਂ ਕਿਹਾ ਸਰ ਵੇਖੋ ਇਹਨਾਂ ਨੂੰ ਬੇਦਖਲ ਕੀਤਾ ਆ। ਕਹਿੰਦੇ ਬੇਦਖਲ ਦਿਖਾਓ ਕਾਪੀ, ਐਫੀਡੇਵਿਟ ਦਿਖਾਤਾ ਇਹਨਾਂ ਦੇ ਫਾਦਰ ਨੇ, ਉਹਦੇ ਉੱਤੇ ਕੋਈ ਸਟਾਂਪ ਨਹੀਂ ਲੱਗੀ ਹੋਈ ਮੁੰਡੇ ਦੀ। ਉਹ ਬੇਦਖਲ।
ਵਿਆਹ ਤੋਂ ਬਾਅਦ ਬੇਦਖਲ ਕੀਤਾ?
ਹਾਂਜੀ।
ਕਾਰਨ ਕੀ? ਤੁਹਾਡੀ ਬੱਚੀ ਦਾ ਕਾਰਨ ਕੀ ਕਾਰਨ, ਕਾਹਦੇ ਵਾਸਤੇ ਤੁਹਾਨੂੰ ਘਰੋਂ ਕੱਢਦੇ ਪਏ ਹੋ?
ਮੇਰਾ ਬੱਚਾ ਜਦੋਂ ਦਾ ਹੋਇਆ ਨਾ, ਉਦੋਂ ਦਾ ਹੀ ਮੈਨੂੰ ਦੁਖੀ ਕੀਤਾ ਦਾ ਜੇ। ਮੇਰੀ ਬੇਟੀ ਛੋਟੀ ਆ, ਉਹਦੇ ਕਰਕੇ ਮੈਨੂੰ ਇੰਨਾ ਤੱਕ ਇੰਨਾ ਖੱਜਲ ਖਰਾਬ ਹੋਣ ਡਈ ਆ ਮੈਂ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਆਹ ਕਰਦੀ ਹਾਂ ਕਿ ਮੈਂ ਅੰਦਰ ਜਾਣਾ ਹੈ, ਮੈਨੂੰ ਅੰਦਰ, ਮੇਰਾ ਘਰ ਵਾਲਾ ਅੰਦਰ ਜੇ।
ਤੁਹਾਨੂੰ ਉਹ ਕਿੰਨੀ ਦੇਰ ਤੋਂ ਬਾਹਰ ਰੱਖਿਆ?
ਮੈਂ ਕੱਲ ਦੀ ਆਈ ਦੀ ਜੇ।
ਕੱਲ ਦੇ ਬਾਹਰ ਵਾ ਤੁਸੀਂ?
ਹਾਂਜੀ।
ਨਹੀਂ, ਇਸ ਤਰ੍ਹਾਂ ਵੈਸੇ ਲੇਡੀਜ਼ ਨੇ ਕੀ ਦੱਸਿਆ ਬੇਟੀ ਨੇ?
ਤੱਕ ਸੱਦਿਆ ਤੁਸੀਂ। ਉਹ ਕਹਿੰਦੀ ਵੀ ਸਾਡਾ ਦੋਵਾਂ ਜੀਆਂ ਦਾ ਆਪਸ 'ਚ ਝਗੜਾ ਚੱਲਦਾ ਪਿਆ ਆ, ਘਰ ਆਏ, ਘਰ ਤਾਲਾ ਲਗਾਇਆ, ਘਰ ਕੋ ਮਿਲਿਆ ਨਹੀਂ।
ਹਾਂ, ਇਹਦੇ ਵੱਲੋਂ ਕਿਹਾ ਜਾਂਦਾ ਵੀ ਤਾਲਾ ਮਾਰ ਕੇ ਆਪ ਚਲੇ ਜਾਂਦੇ ਨੇ ਕਿਤੇ, ਮੈਨੂੰ ਬਾਹਰ 2 ਦਿਨ ਤੋਂ ਖਿਲਾਰਿਆ ਆ। ਪੁਲਿਸ ਵੀ ਕਹਿੰਦੀ ਸੁਣਵਾਈ ਨਹੀਂ ਕਰਦੀ ਪਈ।
ਨਹੀਂ, ਪੁਲਿਸ ਨੂੰ ਸਾਡੇ ਕੋਲ ਆਉਣਗੇ ਤਾਂ ਹੀ ਸੁਣਵਾਈ ਕਰਾਂਗੇ। ਹੁਣ ਅਸੀਂ ਮੌਕੇ ਤੇ ਆ ਬੁਲਾਇਆ ਸੀ, 2 ਮਿੰਟ 'ਚ ਪਹੁੰਚ ਗਏ ਆ।
ਹੂੰ ਹੂੰ ਹੂੰ
ਆਪਣੀ ਕੰਪਲੇਂਟ ਲਿਖਾਉਣ ਚੌਂਕੀ ਆ ਗਏ, ਜੋ ਮਾੜਾ ਕਾ ਬਣਦੀ ਕਾਰਵਾਈ ਆਪਾਂ ਕਰ ਦਿੰਦੇ।
ਪਰ ਲੜਕੀ ਕਹਿ ਰਹੀ ਹੈ ਕਿ ਮੈਂ ਬੱਚੇ ਦੀ ਸਹੁੰ ਖਾ ਲੈਣੀ ਹੈ ਕਿ ਮੈਂ ਬਾਰ-ਬਾਰ ਜਾਨੀ ਪਈ ਤੇ ਪੁਲਿਸ ਮੈਨੂੰ ਕਹਿੰਦੀ ਤੁਹਾਡਾ ਘਰ ਹੀ ਹੋ ਗਿਆ ਚੌਂਕੀ।
ਇਹਨੂੰ ਪੁੱਛੋ ਵੀ ਸਾਡੇ ਕੋਲ ਇੱਕ ਵਾਰੀ ਵੀ ਆਈ ਆ, ਸਾਹਮਣੇ ਪੁੱਛ ਲਓ ਵੀ ਇੱਕ ਵਾਰੀ ਵੀ ਆਈ ਆ, ਬੁਲਾਓ।
ਹਾਂ, ਹੂੰ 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 ਤਾਂ ਬਿਲਕੁਲ ਉਹਨੇ ਕੈਮਰੇ ਸਾਹਮਣੇ ਆਖਿਆ, ਚਲੋ ਆਪਾਂ ਕੋਸ਼ਿਸ਼ ਹੈ ਕਿ ਹੱਲ ਹੋ ਜਾਵੇ ਇਹਨਾਂ ਦਾ।
ਨਹੀਂ ਚਲੋ ਆ ਜਾਓ, ਆਪਾਂ ਉਹਦੇ ਸਾਹਮਣੇ ਲਿਆ ਗੱਲ ਕਰ ਲੈਂਦੇ ਆ।
ਬਿਲਕੁਲ।